ਆ ਜਾਓ।
ਤਾਇਆ ਕਿਤੇ ਗਈ? ਤਾਇਆ, ਤਾਇਆ ਕਿੱਥੇ ਗਈ? ਤਾਇਆ ਮਾਮੇ ਨੂੰ ਬਾਹਰ
ਮਾਮਾ ਵੀ ਆ।
ਮਾਮੇ ਨੂੰ ਬਾਹਰ ਮਾਰ ਦੇ ਮਾਮਾ ਯਾਰ।
ਫੁੱਫੜ ਚਲੋ, ਫੁੱਫੜ ਚਲੋ, live ਦੇਖਦੇ ਪਏ ਸਾਰੇ ਬਾਹਰ ਦਾ। ਫੁੱਫੜ ਹੀ ਚਲੋ, ਆ ਜਾਓ, ਆ ਜਾਓ ਭਾਈ। ਲਾਈਟ ਲਾ ਲਓ ਇੱਧਰ ਭਾਈ, ਲਾਈਟ ਲਾਇਓ, ਲਾਈਟ, ਲਾਈਟ ਲਾਇਓ, ਲਾਈਟ ਭਾਈ। ਇੱਧਰ ਸਾਹਮਣੇ ਦੇਖਿਓ, ਇੱਧਰ ਦੇਖਿਓ।
ਉਹ ਮਾਮਾ ਪੁੱਛ, ਮਾਮਾ ਬਰੇ ਕਹਿੰਦਾ ਮਾਮੇ ਨੂੰ।
ਆਈਜ਼ ਨਾ ਬੰਦ ਕਰੋ।
ਉਹ ਮਾਮਾ ਪੁੱਛੇ ਮਾਮੇ ਨੂੰ ਪਜਾਮਾ ਕਿਵੇਂ ਪਾਈ?
ਆ ਜਾ, ਚੱਲ ਚੱਲ ਚੱਲ, ਪਾਓ ਪਾਓ ਭੰਗੜਾ।
ਆ ਕੇ ਪਜਾਮਾ ਨਾਲ ਉਤੋਂ ਦੀ ਜਾਮਾ।
ਆ ਜਾ, ਆ ਜਾ। ਓਹ ਓਹ, ਲਹਿਰ ਚੜ ਗਈ, ਲਹਿਰ। ਬੜਾ ਧੰਨ ਧੰਨ ਕਰਾਤੀ ਫੁੱਫੜ ਜੀ, ਧੰਨ ਧੰਨ। ਨੰਗ ਲੱਗ ਬਿੰਦਾ ਬਿੰਦਾ ਨੰਗ ਬਿੰਦਾ ਨੰਗ ਨੰਗ। ਭਾਈ ਰੁਕ ਜਾਓ ਇੱਕ ਮਿੰਟ ਫੁੱਫੜ ਜੀ, ਆਪਾਂ ਭੰਗੜੇ ਪਾਉਣਾ ਹੁਣ ਜਾ ਕੇ, ਰੁਕ ਜਾਓ।
ਗਿਆ ਸੀ ਖੱਟ ਖੱਟ ਕੇ ਲਿਆਂਦਾ
ਕੰਮ ਆਪਣਾ ਹੋ ਗਿਆ, ਭੰਗੜਾ ਪਾਉਣਾ ਜਾ ਕੇ।
ਤਾਂ ਸੱਜਦਾ ਜਿਹਦੇ ਮੁੰਡੇ ਦਾ।
ਭਾਈ ਕੈਮਰੇ ਨੂੰ ਦੇਖੋ ਤੁਸੀਂ ਮਾੜੇ, ਘੁੰਮ ਜਾਓ। ਭਾਜੀ ਇੱਧਰ ਨੂੰ ਦੇਖੋ, ਉੱਧਰ ਚੱਲ ਜਾਓ ਪਿੱਛੇ, ਇੱਧਰ ਨੂੰ ਦੇਖੋ।
ਆ ਬਾਰੀ ਬਰਸੀ ਕੱਟਣ ਗਿਆ ਸੀ, ਉਹ ਖੱਟ ਖੱਟ ਕੇ ਲਿਆਂਦੇ ਖੀਰੇ, ਉਹ ਭੰਗੜਾ ਤਾਂ ਸੱਜਦਾ।
ਭਾਜੀ ਇੱਧਰ ਨੂੰ ਦੇਖੋ, ਇੱਧਰ ਨੂੰ। ਐਂਟੀ ਮੈਨੂੰ ਦੇਖਿਓ। ਚੱਲ ਚੱਲ ਤੁਸੀਂ ਚੱਲ ਅੰਦਰ ਹੀ, ਅੰਦਰ ਹੀ ਚੱਲ।
ਦੀਆਂ ਲਾਡਲੀਆਂ।
ਚੱਲ ਚੱਲ ਸਾਬੀ ਚੱਲ, ਇੱਧਰ ਚੱਲ ਪਰੇ ਪੁੱਤ। ਪਾਓ ਪਾ ਬੋਲੀ ਪਾ ਬਈ ਯਾਰ। ਜਾਨੀ ਪਿੱਛੇ ਹੋ। ਹਾਂਜੀ live ਚੱਲਦਾ ਪਿਆ। ਉਹ ਮੁੰਡੇ ਤੋਂ ਲੈ ਲਓ, ਉਹ ਜਿਹੜਾ ਜਾਨੀ ਉਹ ਜਿਹੜਾ ਉਹ ਕੱਟਣ ਗਿਆ ਸੀ। ਤੂੰ ਚੱਲ ਨੱਚ ਪਾ ਭੰਗੜਾ।
ਚਲੋ ਚਲੋ। ਅੱਛਾ, live ਚੱਲਦਾ ਆਪਣੇ ਜੀ। ਚੌਵੀ ਬਾਈ। ਲੈ ਤੁਹਾਡੀ ਬਣਾਣੇ ਮਾਰੀ। ਆਹੋ, ਉਦਣ। ਆਹੋ। ਚਲੋ ਚਲੋ, ਲਾ ਦੇ, ਲਾ ਦਿਓ। ਰੁਕਿਓ, ਰੁਕਿਓ, ਰੁਕ ਜਾਓ। ਰਿਪਰ ਰੁਕੀ।
ਇੱਕ ਮਿੰਟ ਜੀ, ਇੱਕ ਮਿੰਟ।
ਅੱਗੇ ਲੰਘ ਲੈਣ ਦੇ ਅੱਗੇ। ਚਲੋ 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 ਚਲੋ, ਅੱਗੇ ਆ ਜਾਓ, ਅੱਗੇ ਆ ਜਾਓ, ਅੱਗੇ ਆ ਜਾਓ।
ਉਹ ਸੁੱਤੀ ਨੂੰ ਜਗਾ ਲਾ, ਰੁੱਸੀ ਨੂੰ ਮਨਾ ਲਾ, ਸੁੱਤੀ ਨੂੰ ਜਗਾ ਲਾ, ਰੁੱਸੀ ਨੂੰ ਵੰਡ ਨੂੰ ਆਇਆ ਬੇ ਹੁਣ ਜਾਗੋ ਆਈਆ।
ਰੁੱਸੀ ਨੂੰ ਮਿਲਾ ਲੈ। ਇੱਧਰ ਦੇਖਿਓ। ਬੱਲੇ, ਟੇਢੀ ਟੇਢੀ ਪਤਾ ਨਹੀਂ ਕਿੱਧਰ ਨੂੰ ਆਈ ਜਾਂਦੇ।
ਆਵਾ ਦੇ ਹੁਣ ਜਾਗੋ ਆਈ।
ਟੇਢੀ ਟੇਢੀ।
ਪਾਣੀ ਨੀ ਦੇਣਾ ਅੱਜ ਤੈਨੂੰ ਪਾਣੀ।
ਸਾਰੇ ਬੋਲੋ।
ਏ ਗਵਾਂਢੀਆਂ।
ਜਾਗ ਦੇ ਕੇ ਸੁੱਤੇ, ਜਾਗ ਦੇ ਕੇ ਸੁੱਤੇ। ਪਾਓ ਪਾਓ ਭਾਈ, ਚਾਲੀ ਜਣੇ ਦੇ ਦੇ, ਚਾਲੀ ਜਣੇ। ਵਿੱਚ ਅੱਛਾ, ਬੋਲੀ ਰਿਕਾਰਡ ਕਰਦੇ ਨੇ।
ਹਾਂਜੀ।
ਮੈਂ ਨਾ ਇਹੀ ਪੁੱਛਣਾ ਨਹੀਂ।
ਆਹ ਹਾਏ ਹਾਏ ਹਾਏ, ਚੱਲਦਾ। ਹੌਲੀ ਹੌਲੀ ਪਕਾ, ਹੌਲੀ। ਲਾਈਟ ਬੰਦ ਕਰ ਦਿੰਦੇ ਆ। ਰਿਪਰ ਰਿਪਰ, ਓਏ ਚੱਲ। ਆ ਆ ਓਏ। ਇੱਥੇ ਇੱਥੇ ਭਾਈ, ਪਿੱਛੇ ਚੱਲ।
ਹਾਂ ਜਿੰਦ ਮਾਹੀ ਬਾਜ ਤੇਰੇ, ਜਿੰਦ ਮਾਹੀ ਬਾਜ।
ਇਹ ਬਕੇਰੀਆਂ ਲਾ ਦੇਲੀ ਹਾਂ।
ਬੱਲੇ।